ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਹੱਥ ਬੰਨ ਕੇ ਬੇਨਤੀ ਆ 3 ਤਰੀਕ ਨੂੰ ਵੇਰ ਕਾ ਪਲਾਂਟ ਲੁਧਿਆਣੇ ਇਕੱਠੇ ਹੋਵਾਂਗੇ 12 ਵਜੇ ਜਿਹੜਾ ਜ਼ਹਿਰੀਲਾ ਪਾਣੀ ਪਾਇਆ ਜਾਂਦਾ ਲੁਧਿਆਣੇ ਦੇ ਅੰਦਰ ਗੁੱਡੇ ਦਰਿਆ ਦੇ ਅੰਦਰ ਉਹਨੂੰ ਬੰਨ ਮਾਰਨਾ ਹੈ ਲੱਖੇ ਦੇ ਘਰ ਦੀ ਲੜਾਈ ਨਹੀਂ ਹੈਗੀ ਭਾਈ ਉਹਦੇ ਘਰ ਦੀ ਸਾਰੇ ਪੰਜਾਬ ਦੀ ਲੜਾਈ ਹੈ ਜੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਨਾ ਤਾਂ ਦਰਿਆ ਸਬਦੇ ਨੇ ਕੈਂਸਰ ਸਾਰੇ ਮਾਲਵੇ ਦੇ ਅੰਦਰ ਵੜ ਗਿਆ ਠੀਕ ਹੈ ਨਾ Rajasthan ਤੱਕ ਮਾਰ ਕਰ ਰਿਹਾ ਤੁਹਾਡੇ ਘਰਾਂ ਦੇ ਅੰਦਰ ਤੇ ਸਾਰਿਆਂ ਨੂੰ ਬੇਨਤੀ ਆ ਭਾਈ ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਆ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ UP ਵਾਲਿਆਂ ਨੂੰ ਵੀ ਬੇਨਤੀ ਆ Rajasthan ਵਾਲਿਆਂ ਨੂੰ ਵੀ ਬੇਨਤੀ ਆ ਪੰਜਾਬ ਤਾਂ ਸਾਰਾ ਨਿਕਲਣਾ ਚਾਹੀਦਾ ਠੀਕ ਹੈ ਵੀਰ ਚੜਦੀ ਕਲਾ ਚ ਪਹੁੰਚਣਾ ਬਾਬਾ ਜੀ 12 ਵਜੇ ਵੀਰ ਦਾ ਪਲਾਨਟ 3 ਤਰੀਕ ਨੂੰ ਚੜਦੀ ਕਲਾ ਚ ਆਉਣਾ ਬਾਬਾ ਜੀ ਸੰਗਤ ਜੀ ਤੁਹਾਨੂੰ ਪਤਾ ਆ ਸਿੰਘਾਂ ਦੀ ਚੜਦੀ ਕਲਾ ਕੀ ਹੁੰਦੀ ਆ ਠੀਕ ਹੈ ਕੱਚੇ ਹੱਥ ਨਹੀਂ ਆਉਣਾ ਚਰਤੀ ਕਲਾ ਚਾਉਣਾ ਇਕੱਠੇ ਹੋ ਕੇ ਆਉਣਾ ਆ ਕਾਫਲੇ ਬਣ ਕੇ ਆਉਣਾ ਸਾਰਿਆਂ ਨੇ ਹੈ ਨਾ ਤੇ ਤੁਹਾਡਿਆ ਸੰਖਿਆ ਉਦੋਂ ਡਿਸਾਈਡ ਕਰੋਗੇ ਵੀ ਤੁਸੀਂ ਕਿੰਨੀ ਸੰਖਿਆ ਜੇ ਉੱਥੇ ਇਕੱਠੇ ਹੋਵੋਗੇ ਤੁਹਾਡੀ ਸੰਖਿਆ ਨੇ ਮਸਲੇ ਹੱਲ ਕਰਨੇ ਨੇ ਠੀਕ ਹੈ ਤਾਂ ਸਾਰਿਆਂ ਨੂੰ ਬੇਨਤੀ ਆ ਭਾਈ 3 ਤਰੀਕ ਨੂੰ ਆਪਣਾ 12:00 ਵਜੇ ਪਹੁੰਚ ਜਾਓ ਸਾਰੇ ਸਾਰੇ ਵੇਰ ਦਾ ਪਲਾਨ ਲੁੱਟਿਆ ਨੇ ਬੰਨ ਮਾਰਾਂਗੇ ਬੁੱਢੇ ਦਰਿਆ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਹੱਥ ਬੰਨ ਕੇ ਬੇਨਤੀ ਆ 3 ਤਰੀਕ ਨੂੰ ਵੇਰ ਦਾ ਪਲਾਂਟ ਲੁੱਟਿਆ ੜੇ ਇਕੱਠੇ ਹੋਵਾਂਗੇ 12 ਵਜੇ ਜਿਹੜਾ ਜ਼ਹਿਰੀਲਾ ਪਾਣੀ ਪਾਇਆ ਜਾਂਦਾ ਲੁਧਿਆਣੇ ਦੇ ਅੰਦਰ ਗੁੱਡੇ ਦਰਿਆ ਦੇ ਅੰਦਰ ਉਹਨੂੰ ਬੰਨ ਮਾਰਨਾ ਹੈ ਲੱਖੇ ਦੇ ਘਰ ਦੀ ਲੜਾਈ ਨਹੀਂ ਹੈਗੀ ਭਾਈ ਉਹਦੇ ਘਰ ਦੀ ਸਾਰੇ ਪੰਜਾਬ ਦੀ ਲੜਾਈ ਹੈ ਜੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਨਾ ਤਾਂ ਦਰਿਆ ਸਭ ਦੇ ਨੇ ਕੈਂਸਰ ਸਾਰੇ ਮਾਲਵੇ ਦੇ ਅੰਦਰ ਵੜ ਗਿਆ ਠੀਕ ਹੈ ਨਾ ਰਾਜਸਥਾਨ ਤੱਕ ਮਾਰ ਕਰ ਰਿਹਾ ਤੁਹਾਡੇ ਘਰਾਂ ਦੇ ਅੰਦਰ ਤੇ ਸਾਰਿਆਂ ਨੂੰ ਬੇਨਤੀ ਆ ਭਾਈ ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਆ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਯੂਪੀ ਵਾਲਿਆਂ ਨੂੰ ਵੀ ਬੇਨਤੀ ਆ ਰਾਜਸਥਾਨ ਵਾਲਿਆਂ ਨੂੰ ਵੀ ਬੇਨਤੀ ਆ ਰ ਪੰਜਾਬ ਤਾਂ ਸਾਰਾ ਨਿਕਲਣਾ ਚਾਹੀਦਾ ਠੀਕ ਹੈ ਵੀਰ ਚੜਦੀ ਕਲਾ ਚ ਪਹੁੰਚਣਾ ਬਾਬਾ ਜੀ 12 ਵਜੇ ਵੀਰ ਦਾ ਪਲਾਂਟ 3 ਤਰੀਕ ਨੂੰ ਚੜਦੀ ਕਲਾ ਚ ਆਉਣਾ ਬਾਬਾ ਜੀ ਸੰਗਤ ਜੀ ਤੁਹਾਨੂੰ ਪਤਾ ਆ ਸਿੰਘਾਂ ਦੀ ਚੜਦੀ ਕਲਾ ਕੀ ਹੁੰਦੀ ਆ ਠੀਕ ਹੈ ਕੱਚੇ ਹੱਥ ਨਹੀਂ ਆਉਣਾ ਚਰਦੀ ਕਲਾ ਚਾਉਣਾ ਇਕੱਠੇ ਹੋ ਕੇ ਆਉਣਾ ਆ ਕਾਫਲੇ ਬਣ ਕੇ ਆਉਣਾ ਸਾਰਿਆਂ ਨੇ ਹੈ ਨਾ ਤੇ ਤੁਹਾਡਿਆ ਸੰਖਿਆ ਉਦੋਂ ਡਿਸਾਈਡ ਕਰੋਗੇ ਵੀ ਤੁਸੀਂ ਕਿੰਨੀ ਸੰਖਿਆ ਜੇ ਉੱਥੇ ਇਕੱਠੇ ਹੋਵੋਗੇ ਤੁਹਾਡੀ ਸੰਖਿਆ ਨੇ ਮਸਲੇ ਹੱਲ ਕਰਨੇ ਨੇ ਠੀਕ ਹੈ ਤਾਂ ਸਾਰਿਆਂ ਨੂੰ ਬੇਨਤੀ ਹੈ ਭਾਈ 3 ਤਰੀਕ ਨੂੰ ਆਪਣਾ 12:00 ਵਜੇ ਪਹੁੰਚ ਜਾਓ ਸਾਰੇ ਸਾਰੇ ਵੇਰ ਦਾ ਪਲਾਨ ਲੁੱਟਿਆ ਨੇ ਬੰਨ ਮਾਰਾਂਗੇ ਬੁੱਢੇ ਦਰਿਆ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਹੱਥ ਬੰਨ ਕੇ ਬੇਨਤੀ ਆ 3 ਤਰੀਕ ਨੂੰ ਵੇਰ ਦਾ ਪਲਾਂਟ ਲੁਤਿਆੜੇ ਇਕੱਠੇ ਹੋਵਾਂਗੇ 12 ਵਜੇ ਜਿਹੜਾ ਜ਼ਹਿਰੀਲਾ ਪਾਣੀ ਪਾਇਆ ਜਾਂਦਾ ਲੁਧਿਆਣੇ ਦੇ ਅੰਦਰ ਗੁੱਡੇ ਦਰਿਆ ਦੇ ਅੰਦਰ ਉਹਨੂੰ ਬੰਨ ਮਾਰਨਾ ਹੈ ਲੱਖੇ ਦੇ ਘਰ ਦੀ ਲੜਾਈ ਨਹੀਂ ਹੈਗੀ ਭਾਈ ਉਹਦੇ ਘਰ ਦੀ ਸਾਰੇ ਪੰਜਾਬ ਦੀ ਲੜਾਈ ਹੈ ਜੇ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਨਾ ਤਾਂ ਦਰਿਆ ਸਭ ਦੇ ਨੇ ਕੈਂਸਰ ਸਾਰੇ ਮਾਲਵੇ ਦੇ ਅੰਦਰ ਵੜ ਗਿਆ ਠੀਕ ਹੈ ਨਾ ਰਾਜਸਥਾਨ ਤੱਕ ਮਾਰ ਕਰ ਰਿਹਾ ਤੁਹਾਡੇ ਘਰਾਂ ਦੇ ਅੰਦਰ ਤੇ ਸਾਰਿਆਂ ਨੂੰ ਬੇਨਤੀ ਆ ਭਾਈ ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਆ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਯੂਪੀ ਵਾਲਿਆਂ ਨੂੰ ਵੀ ਬੇਨਤੀ ਆ Rajasthan ਵਾਲਿਆਂ ਨੂੰ ਵੀ ਬੇਨਤੀ ਆ ਪੰਜਾਬ ਤਾਂ ਸਾਰਾ ਨਿਕਲਣਾ ਚਾਹੀਦਾ ਠੀਕ ਐ ਵੀ ਚੜਦੀ ਕਲਾ ਚ ਪਹੁੰਚਣਾ ਬਾਬਾ ਜੀ 12 ਵਜੇ ਵੇਰ ਦਾ ਪਲਾਨਟ 3 ਤਰੀਕ ਨੂੰ ਚੜਦੀ ਕਲਾ ਚ ਆਉਣਾ ਬਾਬਾ ਜੀ ਸੰਗਤ ਜੀ ਤੁਹਾਨੂੰ ਪਤਾ ਆ ਸਿੰਘਾਂ ਦੀ ਚੜਦੀ ਕਲਾ ਕੀ ਹੁੰਦੀ ਆ ਠੀਕ ਐ ਕੱਚੇ ਹੱਥ ਨਹੀਂ ਆਉਣਾ ਚੜਦੀ ਕਲਾ ਚ ਆਉਣਾ ਇਕੱਠੇ ਹੋ ਕੇ ਆਉਣਾ ਆ ਕਾਫਲੇ ਬਣ ਕੇ ਆਉਣਾ ਸਾਰਿਆਂ ਨੇ ਹੈਨਾ ਤੇ ਤੁਹਾਡਿਆ ਸੰਖਿਆ ਉਦੋਂ ਡਿਸਾਈਡ ਕਰੋਗੇ ਵੀ ਤੁਸੀਂ ਕਿੰਨੀ ਸੰਖਿਆ ਜੇ ਉੱਥੇ ਇਕੱਠੇ ਹੋਵੋਗੇ ਤੁਹਾਡੀ ਸੰਖਿਆ ਨੇ ਮਸਲੇ ਹੱਲ ਕਰਨੇ ਨੇ ਠੀਕ ਹੈ ਤਾਂ ਸਾਰਿਆਂ ਨੂੰ ਬੇਨਤੀ ਹੈ ਭਾਈ 3 ਤਰੀਕ ਨੂੰ ਆਪਣਾ 12:00 ਵਜੇ ਪਹੁੰਚ ਜਾਓ ਸਾਰੇ ਸਾਰੇ ਵੇਰ ਕਾ ਪਲਾਨ ਲੁੱਟਿਆਣੇ ਬੰਨ ਮਾਰਾਂਗੇ ਬੁੱਡੇ ਦਰਿਆ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ